ਦੇ ਲੱਗੇ ਹੋਏ ਹੋ, ਸਭ ਤੋਂ ਪਹਿਲਾਂ ਤਾਂ ਕਿੱਦਾਂ ਗਿਆ ਜੀ ਦਿਨ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜੀ।
ਪਰਮਾਤਮਾ ਦੀ ਬਹੁਤ ਕਿਰਪਾ ਰਹੀ ਔਰ ਲੁਧਿਆਣਾ ਦੇ ਲੋਕਾਂ ਨੇ, ਵਰਕਰਾਂ ਨੇ, ਖਾਸ ਕਰਕੇ ਕਾਂਗਰਸ ਦਿਆਂ ਨੇ ਬਹੁਤ ਅਥਾਹ ਪਿਆਰ ਦਿੱਤਾ। ਸਵੇਰ ਤੋਂ ਲੈ ਕੇ ਹੁਣ ਤੱਕ ਪੱਬਾਂ ਭਾਰ ਰਹੇ ਔਰ ਇੱਕ ਲਾ ਮਿਸਾਲ ਜਿਹੜਾ ਸਾਡਾ ਰੋਡ ਸ਼ੋਅ ਹੋਇਆ ਸਤਿਗੁਰੂ ਵਾਹਿਗੁਰੂ ਦੀ ਕਿਰਪਾ ਨਾਲ।
ਪਰ ਜੇ ਆਪਾਂ ਗੱਲ ਕੀਤੀ ਜਾਵੇ, ਤੁਸੀਂ ਬਾਹਰਲੇ ਬੰਦੇ ਨੂੰ ਐਡਾ ਰੋਡ ਸ਼ੋਅ ਕਰਤਾ ਜੀ, ਫੇਰ ਜੇ ਕਿਤੇ ਲੋਕਲ ਹੁੰਦਾ ਫਿਰ ਪਤਾ ਨਹੀਂ ਕੀ ਕਰਦੇ।
2019 ਚ ਜਦੋਂ ਮੈਂ ਆਇਆ ਨਾ, ਮੈਂ ਪਹੁੰਚਿਆ ਬਾਅਦ ਚ, ਮੈਨੂੰ ਕਹਿੰਦੇ ਸੀ ਬਾਹਰਲਾ। ਹੁਣ ਪੁੱਛੋ ਕਿਸੇ ਨੂੰ ਵੀ ਮੈਂ ਬਾਹਰਲਾ। ਇਹ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ, ਇਹ ਮੁਕਤਸਰ ਦੇ ਰਹਿਣ ਵਾਲੇ ਸੀ। ਅੱਜ ਤਿੰਨ ਵਾਰੀ ਗਿੱਦੜਬਾਹਾ ਤੋਂ ਜਿੱਤੇ ਵੀ ਹੈ। ਕਿਉਂ ਜਿੱਤੇ ਵੀ ਹੈ? ਕਿਉਂਕਿ ਲੋਕਾਂ ਨਾਲ ਜ਼ਮੀਨੀ ਤੌਰ ਤੇ ਜੁੜੇ ਵੀ ਹੈ। ਔਰ ਅੱਜ ਜੇ ਲੁਧਿਆਣੇ ਦੀ ਡਿਊਟੀ ਮਿਲੀ ਹੈ ਔਰ ਜੇ ਲੁਧਿਆਣੇ ਦੇ ਲੋਕਾਂ ਨੇ ਔਰ ਤੁਸੀਂ ਸਾਰਿਆਂ ਨੇ ਸਾਥ ਦਿੱਤਾ ਔਰ ਇਸ ਤੇ ਤੁਸੀਂ ਜਿੱਤ ਦਾ ਤਾਜ ਪਹਿਨਾਇਆ, ਮੈਂ ਦਾਅਵੇ ਨਾਲ ਕਹਿ ਸਕਦਾ, ਆਪਣੇ ਕੋਲ ਤਾਂ ਇੱਥੇ ਜਿਹੜੇ ਐਮਪੀ ਰਹੇ ਆ, ਇੱਜ਼ਤਮਾਨ ਕਰਦੇ ਆ, ਉਹ ਮੈਂ ਵਰਡ ਨਹੀਂ ਯੂਜ਼ ਕਰਨਾ ਚਾਹੁੰਦਾ, ਘੋਸਟ ਐਮਪੀ ਨਹੀਂ, ਆਪਾਂ ਕਹਿੰਦੇ ਭੂਤ ਐਮਪੀ, ਵੀ ਨਾਂ ਬੜਾ ਸੁਣਦੇ ਆ ਵੀ ਬਾਈ ਐਮਪੀ ਸਾਹਿਬ ਦਿਖਦੇ ਹੈ ਹੀ ਨਹੀਂ। ਇਹ ਇਨਸਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਵੀ ਆ ਔਰ ਮੈਂ ਪੂਰੇ ਦਾਅਵੇ ਨਾਲ ਕਹਿ ਸਕਦਾ ਕਿ ਸ਼ਾਇਦ ਮੈਂ ਵੀ ਉਸ ਤਰੀਕੇ ਨਾਲ ਹਜੇ ਆਪਦੇ ਆਪ ਨੂੰ ਨਹੀਂ ਸਾਬਤ ਕਰ ਸਕਦਾ ਕਿ ਮੈਂ ਇੱਥੋਂ ਦਾ, ਜਿਸ ਤਰੀਕੇ ਨਾਲ ਇਹ ਸਾਬਤ ਕਰਨਗੇ ਕਿ ਮੈਂ ਲੁਧਿਆਣੇ ਦਾ।
ਵੱਡੀ ਲੀਡ ਨਾਲ ਜਿਤਾਓਗੇ ਜੀ ਪੂਰਾ?
ਤੁਹਾਡਾ ਸਾਥ ਰਿਹਾ, ਲੋਕਾਂ ਦਾ ਸਾਥ ਰਿਹਾ, ਮੇਰੇ ਦਾਅਵਿਆਂ ਨਾਲੋਂ ਜ਼ਰੂਰੀ ਵਰਕਰ ਤੇ ਲੋਕ ਸਾਥ ਦੇਣ, ਫਿਰ ਲੀਡ ਕੀ ਤੇ ਫਿਰ ਗੱਲਾਂ ਕੀ।
ਪਰ ਵਰਕਰਾਂ ਦੇ ਨਾਲ ਵੀ ਤਾਂ ਤੁਸੀਂ ਆ ਜੀ, ਉਹਨਾਂ ਨਾਲ ਵੀ ਰਾਬਤਾ ਤੁਸੀਂ ਕਰਦੇ ਹੋ, ਕਿਉਂਕਿ ਤੁਸੀਂ ਉਤਲੇ ਲੈਵਲ ਤੇ ਹੋ, ਵਰਕਰ ਗਰਾਊਂਡ।
ਦਾ ਜੋਸ਼ ਸੀ ਜਿਸ ਦੇ ਕਾਰਨ ਅੱਜ ਸਾਡਾ ਪ੍ਰੋਗਰਾਮ 2.5 ਘੰਟੇ ਲੇਟ ਚੱਲਿਆ। ਲੁਧਿਆਣਾ ਸਮਰਾਲਾ ਚੌਂਕ ਤੋਂ ਲੈ ਕੇ ਜਗਰਾਉਂ ਤੱਕ ਸੜਕਾਂ ਜਾਮ ਹੋ ਗਈਆਂ। ਇਹ ਲੋਕ ਹੀ ਸੀ ਜਿਹੜੇ, ਇਹ ਵਰਕਰ ਹੀ ਸੀ ਜਿਹੜੇ ਜ਼ਮੀਨ ਤੇ ਉਤਰੇ ਹੋਏ ਸੀ ਔਰ ਆਪਦੇ ਲੀਡਰ ਨੂੰ welcome ਤੇ ਜੀ ਆਇਆਂ ਕਰ ਰਹੇ ਸੀ।
ਮਤਲਬ ਵਿਰੋਧੀਆਂ ਨੂੰ ਕਿਤੇ ਨਾ ਕਿਤੇ ਸੋਚਣ ਲਈ ਮਜਬੂਰ ਕਰਤਾ ਜੀ ਅੱਜ।
ਦੇਖੋ, ਵਿਰੋਧੀਆਂ ਦੀ ਕੋਈ ਵੀ ਮਰਜ਼ੀ ਸੋਚ ਹੋਵੇ, ਮੈਂ ਆਪਦੀ ਸੋਚ ਔਰ ਆਪਦਾ ਯਕੀਨ ਔਰ ਪ੍ਰਮਾਤਮਾ ਦੀ ਕਿਰਪਾ, ਸਾਡੇ ਵਰਕਰ ਔਰ ਸਾਡੇ ਲੁਧਿਆਣੇ ਦੇ ਲੋਕ ਜਿਵੇਂ ਅੱਜ ਜਿਵੇਂ ਪਿਆਰ ਦਿਖਾਇਆ, ਬਿਲਕੁਲ ਵਾਹਿਗੁਰੂ ਦੀ ਕਿਰਪਾ ਹੋਊਗੀ ਔਰ ਕਾਂਗਰਸ ਪਾਰਟੀ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਅਵਸ਼ਯ ਲੁਧਿਆਣੇ ਤੋਂ ਚੋਣ ਜਿੱਤਣਗੇ।
ਧੰਨਵਾਦ ਜੀ। ਸੋ ਇਹ ਸਨ ਕੈਪਟਨ ਸੰਦੀਪ ਸੰਧੂ। ਔਰ ਜਿਸ ਤਰ੍ਹਾਂ ਹੁਣੇ-ਹੁਣੇ ਅਮਰਿੰਦਰ ਰਾਜਾ ਵੜਿੰਗ ਨੇ ਪੀਸੀ ਦੇ ਵਿੱਚ ਕਿਹਾ ਵੀ ਕੋਈ ਬਾਹਰਲਾ ਕਹੀ ਜਾਵੇ, ਕੋਈ ਅੰਦਰਲਾ ਕਹੀ ਜਾਵੇ, ਕੋਈ ਬਗਾਨਾ ਕਹੀ ਜਾਵੇ, ਜੇ ਪਿਛਲੇ 10 ਸਾਲਾਂ 'ਚੋਂ ਉਹਨਾਂ 'ਚੋਂ ਕੋਈ ਕੰਮ ਨਹੀਂ ਹੋ ਸਕਿਆ, ਇਹਦਾ ਮਤਲਬ ਇਹ ਨਹੀਂ ਹੈ ਵੀ ਮੈਥੋਂ ਵੀ ਨਹੀਂ ਕੰਮ ਹੋਏਗਾ। ਮੈਂ ਇੱਥੋਂ ਦਾ ਜਿਹੜਾ ਇੰਡਸਟਰੀਅਲਿਸਟ ਆ, ਚਾਹੇ ਉਹ ਹੋਵੇ, ਚਾਹੇ ਗਰਾਊਂਡ ਲੈਵਲ ਤੇ ਜ਼ੀਰੋ ਲੈਵਲ ਤੋਂ ਉੱਠਿਆ ਵਰਕਰ ਹੋਵੇ, ਹਰ ਇੱਕ ਦੀ ਗੱਲ ਸੁਣੂੰਗਾ, ਹਰ ਇੱਕ ਨੂੰ ਨਾਲ ਲੈ ਕੇ ਚੱਲੂੰਗਾ। ਉਹਨਾਂ ਦੇ ਬਾਹਰੀ ਕਹਿਣ ਨਾਲ ਮੈਂ ਬਾਹਰੀ ਨਹੀਂ ਬਣਨਾ। ਮੈਂ ਲੋਕਲ ਹਾਂ, ਮੈਂ ਲੋਕਲ ਹੀ ਰਹਾਂਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਲੋਕ ਜਦੋਂ ਉਹਨਾਂ ਨੇ ਪੁਰਾਣੀਆਂ ਇਲੈਕਸ਼ਨਾਂ ਗਿੱਦੜਬਾਹੇ ਤੋਂ ਜਿੱਤੀਆਂ, ਉਦੋਂ ਵੀ ਉਹਨਾਂ ਨੂੰ ਬਾਹਰਲਾ ਕਹਿੰਦੇ ਸੀ ਤੇ ਜਿੱਦਣ ਜਿੱਤ ਗਏ ਉਹ ਕਹਿੰਦੇ ਮੈਨੂੰ ਲੁਧਿਆਣੇ ਤੋਂ 3 ਦਿਨਾਂ 'ਚ ਜਿੰਨੇ ਫੋਨ ਲੋਕਾਂ ਦੇ ਮੈਨੂੰ ਆ ਗਏ, ਉਹਨਾਂ ਨੂੰ 10 ਸਾਲਾਂ 'ਚ ਸ਼ਾਇਦ ਓਨੇ ਫੋਨ ਨਹੀਂ ਆਏ। ਔਰ ਇਹ ਸਬੂਤ ਦਿੰਦਾ ਵੀ ਲੁਧਿਆਣਾ ਮੈਨੂੰ ਕਿੰਨਾ ਪਿਆਰ ਕਰਦਾ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਦੇਸ਼ਰਾਜ ਦੇ ਨਾਲ ਭੁਪਿੰਦਰ ਗਰੇਵਾਲ, dailypostpunjabi।